ਸਤਿ ਸ਼੍ਰੀ ਅਕਾਲ ਜੀ। ਆਪਾਂ ਨੂੰ ਨਾ ਸਾਰੇ ਜਣੇ ਬਹੁਤ ਮੈਸੇਜ ਕਰਦੇ ਸੀ ਕਿਉਂਕਿ ਆਪਾਂ ਜਾਰਜਟ ਦੇ ਨਾ ਕੱਟ ਵਰਕ ਵਾਲੇ ਸੂਟ ਰੈਡੀ ਕੀਤੇ ਸੀ, ਹਲਕਾ ਹਲਕਾ ਮਸ਼ੀਨ ਵਰਕ ਕਰਕੇ। ਸੋ ਸਾਨੂੰ ਕਾਫੀ ਜਣੇ ਬਹੁਤ ਡਿਮਾਂਡ ਕਰ ਰਹੇ ਸੀਗੇ ਕਿ ਸਾਨੂੰ ਬਿਲਕੁਲ ਪ੍ਰਿੰਟਡ ਸੂਟ ਚਾਹੀਦੇ ਆ ਬਿਨਾਂ ਵਰਕ ਤੋਂ। ਸੋ ਆ ਵੇਖੋ, ਆਪਾਂ ਪਿਓਰ ਮਸਲੀਨ, ਜਿਹੜੀ ਹੰਡਰਡ ਪਰਸੈਂਟ ਪਿਓਰ ਮਸਲੀਨ ਆ, ਉਹਦੇ ਸੂਟ ਆ ਇਹ। ਬਿਲਕੁਲ ਪ੍ਰਿੰਟਡ, ਇਹਦੇ ਤੇ ਕੋਈ ਵਰਕ ਨਹੀਂ ਹੈਗਾ, ਬਟ ਆਪਾਂ ਇਹਨਾਂ ਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰੈਡੀ ਕਰਕੇ ਦਵਾਂਗੇ। ਇਹ ਜਿਹੜੇ ਸੂਟ ਆ, ਸਵਾ ਪੰਜ ਪੰਜ ਮੀਟਰ ਦਾ ਸੂਟ ਆ ਇੱਕ ਸਵਾ ਪੰਜ ਮੀਟਰ ਦਾ, ਤੇ ਨਾਲ ਢਾਈ ਮੀਟਰ ਦਾ ਮਸਲੀਨ ਦਾ ਦੁਪੱਟਾ ਰੈਡੀ ਕਰਾਂਗੇ। ਸੋ ਵੇਖੋ, ਪੂਰਾ ਆਲ ਓਵਰ ਸੂਟ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਪ੍ਰਿੰਟ ਆ। ਸੋ ਤੁਸੀਂ ਆਨਲਾਈਨ ਬੁਕਿੰਗ ਕਰ ਦਿਓ ਸਾਨੂੰ, ਕਿਉਂਕਿ ਸੂਟ ਦਾ ਜਿਵੇਂ ਇਹ ਇਸ ਟਾਈਮ ਹੈਗੇ ਆਪਣੇ ਕੋਲੇ ਪੰਜ ਡਿਜ਼ਾਈਨ ਨੇ, ਇਹ ਜਦੋਂ ਤੁਸੀਂ ਵੀਡੀਓ ਦੇਖੋਗੇ ਨਾਲ ਦੀ ਨਾਲ ਹੀ ਸੇਲ ਹੋ ਜਾਣੇ ਆ। ਸੋ ਤੁਸੀਂ ਆਨਲਾਈਨ ਪੇਮੈਂਟ ਕਰਕੇ ਬੁਕਿੰਗ ਕਰ ਸਕਦੇ ਹੋ। ਜੇ ਸਟੋਰ ਤੇ ਆਉਣਾ ਤਾਂ ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਸੋ ਇਹ ਹੈਗੇ ਮਸਲੀਨ ਦੇ ਸੂਟ ਤੇ ਇਹਦੇ ਨਾਲ ਜਿਹੜਾ ਮਸਲੀਨ ਦਾ ਦੁਪੱਟਾ ਡਾਈ ਕਰਾਵਾਂਗੇ ਉਹ ਇਸ ਸ਼ੇਡ ਦਾ ਹੋਊਗਾ ਤੇ ਉਹਨੂੰ ਪ੍ਰੋਪਰ ਆਪਾਂ ਲੈਸ ਲਾ ਕੇ ਦਵਾਂਗੇ ਤੁਹਾਨੂੰ। ਤੇ ਸੈਕੰਡ ਵੇਖੋ, ਆਹ ਵਾਲਾ ਪ੍ਰਿੰਟ ਵੀ ਬਹੁਤ ਹੀ ਡਿਫਰੈਂਟ ਜਿਹਾ, ਇਹਦੇ ਨਾਲ ਵੀ ਆਪਾਂ ਪਲੇਨ ਦੁਪੱਟਾ ਮਸਲੀਨ ਦਾ ਡਾਈ ਕਰਾਵਾਂਗੇ ਇਸ ਕਲਰ ਦੇ ਵਿੱਚ। ਸੋ ਉਹ ਵੀ ਬਹੁਤ ਸੋਹਣਾ ਬਣੂਗਾ। ਤੇ ਆ ਜਿਵੇਂ ਹੈਗਾ ਥੋੜੀ ਰੈਡਿਸ਼ ਟੋਨ ਆਉਂਦੀ ਆ, ਇਹਦੇ ਥੋੜੀ ਪਰਪਲ ਟੋਨ ਆਉਂਦੀ ਆ। ਪ੍ਰਿੰਟ ਸੇਮ ਆ ਦੋਨਾਂ ਦਾ, ਬਸ ਕਲਰ ਦਾ ਫਰਕ ਆ। ਇਹ ਸਾਰੇ ਸੂਟ ਹੀ ਸਵਾ ਪੰਜ ਪੰਜ ਮੀਟਰ ਦੇ ਨੇ ਤੇ ਇਹਦੇ ਨਾਲ ਆਪਾਂ ਆਹ ਵਾਲਾ ਪਰਪਲ ਵਾਲਾ ਦੁਪੱਟਾ ਰੈਡੀ ਕਰਾਵਾਂਗੇ। ਤੇ ਨੈਕਸਟ ਆ ਗਿਆ ਫਰੋਜ਼ੀ। ਸੋ ਇਹ ਵੀ ਪ੍ਰਿੰਟ ਬਹੁਤ ਡਿਫਰੈਂਟ ਜਿਹਾ, ਇਹਦੇ ਨਾਲ ਮਸਲੀਨ ਦਾ ਫਰੋਜ਼ੀ ਕਲਰ ਦਾ ਦੁਪੱਟਾ ਰੈਡੀ ਹੋਊਗਾ। ਤੇ ਆਹ ਵੇਖੋ, ਆਹ ਵੀ ਸੂਟ ਬਹੁਤ ਸੋਹਣਾ ਵਾ ਤੇ ਇਹਦੇ ਨਾਲ ਵੀ ਆਪਾਂ ਰੈਡਿਸ਼ ਦਾ ਦੁਪੱਟਾ ਰੈਡੀ ਕਰਾਂਗੇ। ਸੋ ਸਾਰੇ ਸੂਟ ਹੀ ਬਹੁਤ ਸੋਹਣੇ ਆ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸੂਟ ਕੋਰੀਅਰ ਕਰ ਦਾਂਗੇ। ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮਿੰਗ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ, ਤੇ ਬਹੁਤ ਸਾਰੇ ਸੂਟ ਸਾਡੀ ਵੈਬਸਾਈਟ fanostyle dot com ਤੇ ਵੀ ਅਵੇਲੇਬਲ ਹੈਗੇ ਆ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਤੇ ਇਹ ਸੂਟ ਜਿਹੜੇ ਹੁੰਦੇ ਆਮ ਤੁਸੀਂ ਜਿੱਦਾਂ ਮਰਜ਼ੀ ਪਾ ਸਕਦੇ ਹੋ, ਚਾਹੇ ਘਰੇ ਪਾ ਲਓ, ਆਉਣ ਜਾਣ ਨੂੰ ਪਾ ਲਓ, ਬਾਜ਼ਾਰ 'ਚ ਪਾ ਲਓ, ਬਹੁਤ ਵਧੀਆ ਨੇ। ਜਿੱਦਾਂ ਮਰਜ਼ੀ ਮਸ਼ੀਨ 'ਚ ਧੋਏ, ਇਦਾਂ ਹੀ ਰਹਿਣਗੇ ਜਿਵੇਂ ਹੈਗੇ ਨੇ।